ਜਿਹੜੀ ਡੈੱਡ ਬਾਡੀ ਮਿਲੀ ਹੈ ਕਿੱਥੋਂ ਮਿਲੀ ਹੈ ਅੱਜ ਸਵੇਰੇ 7:30 ਦੇ ਲੱਗੇ ਸਾਨੂੰ ਇਨਫਾਰਮੇਸ਼ਨ ਆਈ ਸੀ ਕਿ ਮਕਸੂਦ ਰਾਜਾ ਨਾਹਿਰ ਹੈ ਗਿਆ ਉਹਦੇ ਪੁੱਲ ਦਾ ਜਿਹੜਾ ਆਮ ਪਿੰਟ ਵਾਲਾ ਪੋਲਾ ਹੈਗਾ ਉਹਦੇ ਲੱਗੇ ਇੱਕ ਡੈੱਡ ਬਾਡੀ ਹੈ ਉਹ ਪਾਣੀ ਨਹਿਰ ਦਾ ਘਟ ਹੋਣ ਕਰਕੇ ਉੱਪਰ ਮਤਲਬ ਆ ਗਈ ਹੈ ਠੀਕ ਹੈ ਤੇ ਜਿਹਦੇ ਬਾਰੇ ਉੱਥੇ ਰੈਂਡਮ ਨੇ ਸਾਡੇ ਪ੍ਰੈਜ਼ੀਡੈਂਟ ਪ੍ਰੈਸਟ ਕੋ ਹੈਗੇ ਨੇ ਉਹਨਾਂ ਨੇ ਸਾਨੂੰ ਸੂਚਨਾ ਦਿੱਤੀ ਤੇ ਤੁਰੰਤ ਮੈਂ ਮੌਕੇ ਤੇ ਆਪਣੀ ਪੁਲਿਸ ਪਾਰਟੀ ਲੈ ਕੇ ਪਹੁੰਚਿਆ ਸੀ ਤੇ ਬ੍ਰਿੰਡ ਦੇ ਸਹਾਇਕ ਜਗ੍ਹਾ ਨਾਲ ਤੇ ਹੋਰ ਜਿਹੜੇ ਮਦਦਗੀਰ ਲੋਕਾਂ ਦੇ ਮਦਦ ਨਾਲ ਅਸੀਂ ਬੋਡੀ ਨੂੰ ਮਹਿਰ ਦੇ ਵਿੱਚੋਂ ਬਾਹਰ ਕਢਾਇਆ ਕਢਾਣ ਤੋਂ ਬਾਅਦ ਉਹਦੀ ਆਇਡੈਂਟੀਫਿਕੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ ਬੋਡੀ ਦੇ ਉੱਪਰੋਂ ਕਿਸੇ ਤਰ੍ਹਾਂ ਦਾ ਕੋਈ ਵੀ ਉਹਦੇ ਪਹਿਨੇ ਹੋਏ ਕੱਪੜਾ ਨਹੀਂ ਮਿਲਿਆ ਤੇ ਉਸਤੇ ਬੋਡੀ ਦੀ ਫਿਰ ਦੇਖਣ ਤੋਂ ਬਾਅਦ ਲੱਗ ਕੋਈ 60 ਫੁੱਟ ਜਾਂ ਉਹਦੀ ਇੰਜਰੀ ਵਗੈਰਾ ਨਹੀਂ ਹੈ ਇਦਾਂ ਜਾਪਦੀ ਆ ਕਿ ਪਿੱਛੇ ਕਿਸੇ ਕੋਈ ਬਾਕੀ ਐਨਾ ਹੋ ਗਿਆ ਤੇ ਜਿਹਦੇ ਨਾਲ ਬੰਦਾ ਨਹਿਰ ਚ ਫਿਰ ਗਿਆ ਹੈ ਡੁੱਬਣ ਕਰਨੋਂ ਦੀ ਮੌਤ ਕੋਈ ਜਰਾਪੀ ਆ ਤੇ ਚਾਰ ਪੰਜ ਹਫਤਾ ਬਾਅਦ ਆ ਪ੍ਰਾਣੀ ਜਿਹੜੀ ਉਹ ਪਾਣੀ ਵਿੱਚ ਡਿੱਗੀ ਹੋਈ ਹੈ ਤੇ ਜਿਹਦੇ ਬਾਰੇ ਅਸੀਂ ਆਪਣੇ ਅਫਸਰਨ ਵਾਲਾ ਦੇ ਧਿਆਨ ਵਿੱਚ ਲਿਆ ਕੇ ਤੇ ਬੋਡੀ ਨੂੰ ਇਹਦਾ ਆਹੋ ਅਸੀਂ 72 ਘੰਟੇ ਦੇ ਲਈ ਪਾਇਲ ਦੀ ਮੌਤਸ ਦੀ ਵਿੱਚ ਰੱਖਾ ਦਤਾ ਹੈ ਇਹਦੇ ਬਾਰੇ ਅਸੀਂ ਵੱਖਰਾ ਜਿਹੜਾ ਉਹ ਥਾਣੇ ਨਾਲ ਰابطਾ ਕੰਮ ਕਰਕੇ ਆਪਣੇ ਡੀਸੀ ਆਫੇ ਜਰੀਏ ਦੇ ਨਾਲ ਅਸੀਂ ਬਾਕੀ ਥਾਣੇ ਨੂੰ ਸੂਚਿਤ ਕਰਦੇ ਹਾਂ ਜੇ ਕਿਸੇ ਦਾ ਕੋਈ ਮਿਸਿੰਗ ਪਰਸਨ ਹੋਵੇ ਤਾਂ ਸਾਡੇ ਨਾਲ ਸਾਡੇ ਮੋਬਾਈਲ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਠੀਕ ਹੈ ਤਾਂ ਜੋ